ਚੜ੍ਹ ਕੇ ਆਏ ਨੂੰ ਤੇਗ ਪੱਕੀ, ਨਿਮਕਿਆ ਨੂੰ ਦੇਗ ਪੱਕੀ। ਜਿਹੜਾ ਕੋਈ ਚੜ੍ਹ ਕੇ ਆਉਂਦਾ ਉਹਨੂੰ ਤੇਗ ਪੱਕੀ ਆ, khalsa ਨਹੀਂ ਬਖਸ਼ਣ ਦਾ। ਅਸੀਂ ਭੁੱਲ ਨਹੀਂ ਸਕਦੇ। ਉਹ ਆਪਦੇ ਜਿਹੜਾ shiv sena ਵਾਲੇ ਬਾਂਦਰ ਟਪੂਸੀਆਂ ਮਾਰਦੇ ਨੇ, ਸਾਨੂੰ ਉਹਨਾਂ ਦਾ ਕੋਈ ਮਤਲਬ ਨਹੀਂ। ਕਿਉਂ ਭੁੱਲੀਏ? ਇਹ ਨਹੀਂ ਭੁੱਲਿਆ ਜਾ ਸਕਦਾ। ਉਹ ਆਪਦੀ ਔਕਾਤ 'ਚ ਰਹਿਣ, ਉਹ ਆਪਦੇ ਘਰੇ ਕੰਮ ਕਰਨ, ਉਹਨਾਂ ਦਾ ਸਾਡੇ ਨਾਲ ਕੋਈ ਸੰਬੰਧ ਨਹੀਂ ਹੈਗਾ। ਇਹ ਸਾਡੇ ਸ਼ਹੀਦ ਨੇ, ਅਸੀਂ ਹਮੇਸ਼ਾ ਉਹਨਾਂ ਨੂੰ ਯਾਦ ਕਰਦੇ ਰਹਾਂਗੇ। ਸਮੁੱਚਾ ਪੰਥ ਉਹਨਾਂ ਦੀਆਂ ਸ਼ਹੀਦੀਆਂ ਨੂੰ ਜਦੋਂ ਆਉਂਦੇ ਨੇ ਸਦਾ ਹੀ ਸਜਦਾ ਕਰਦਾ ਰਹੂਗਾ। ਜਿੰਨਾ ਚਿਰ ਇਹ ਬ੍ਰਹਿਮੰਡ, ਸੂਰਜ, ਚੰਦ, ਸੂਰਜ ਰਹੂਗਾ, ਦੁਨੀਆ ਰਹੂਗੀ, ਇਹ ਸ਼ਹੀਦਾਂ ਨੂੰ ਇਸੇ ਤਰ੍ਹਾਂ ਯਾਦ ਕਰਦੇ ਜਾਊ। ਉਹਨਾਂ ਦੇ ਪੱਲੇ ਦੱਲੇ ਕੱਖ ਨਹੀਂ ਹੈਗਾ, ਤਾਂ ਬਾਦਲ ਦੇ ਮੁਰੀਦ ਨੇ। ਜਿਵੇਂ ਬਾਦਲ ਕਹਿੰਦਾ ਇਹ ਉਵੇਂ ਕਰਦੇ ਨੇ। ਜਿੰਨਾ ਚਿਰ ਤਾਂ ਬਾਦਲ ਦੇ ਗੁਣ ਗਾਇਨ ਕਰਦੇ ਨੇ ਜਥੇਦਾਰ ਲਿਫਾਫਿਆਂ ਵਾਲੇ, ਉਹਨਾਂ ਚਿਰ ਇਹ ਚੰਗੇ ਨੇ। ਜਦੋਂ ਇਹ ਬਾਦਲ ਦੇ ਉਲਟ ਹੋ ਜਾਂਦੇ ਨੇ, ਫਿਰ ਇਹ ਮਾੜੇ ਹੋ ਜਾਂਦੇ, ਫਿਰ ਇਹਨਾਂ ਨੂੰ ਹੱਥ ਨੂੰ ਬਦਲ ਕੇ ਨਵੇਂ ਲਾਇਆ ਜਾਂਦਾ।
ਜਿਹੜੀਆਂ ਨਸਲਕੁਸ਼ੀ ਕਰਨ ਵਾਲੀਆਂ ਜਮਾਤਾਂ ਹੈ, ਉਹ ਸਾਨੂੰ ਕਹਿ ਰਹੀਆਂ ਕਿ ਤੁਸੀਂ ਇਹ ਭੁੱਲ ਜਾਓ, ਚੁਰਾਸੀ ਭੁੱਲ ਜਾਓ। ਇਹ ਭੁੱਲਣ ਵਾਲੀ ਗੱਲ ਨਹੀਂ ਹੈਗੀ, ਕਿਉਂਕਿ ਇਹ ਸਾਡੇ ਸਰੀਰਾਂ ਤੇ ਜ਼ਖਮ ਨਹੀਂ, ਇਹ ਸਾਡੇ ਹਿਰਦੇ ਤੇ, ਸਾਡੀ ਰੂਹ ਤੇ ਜ਼ਖਮ ਹੈ ਜਿਹੜੇ ਹਮੇਸ਼ਾ ਹੀ ਰਹਿਣਗੇ। ਮਰਜ਼ਾਦਾ ਦੇ ਅਨੁਸਾਰ ਜਥੇਦਾਰ ਲਾਇਆ ਜਾਵੇ। ਨਾ ਤਾਂ ਜਥੇਦਾਰ ਮਰਜ਼ਾਦਾ ਨਾਲ ਲਾਏ ਗਏ, ਨਾ ਲਾਏ ਗਏ, ਨਾ ਉਹਨਾਂ ਦੀ ਤਾਜਪੋਸ਼ੀ ਹੋਈ, ਨਾ ਉੱਥੇ ਸ਼੍ਰੋਮਣੀ ਕਮੇਟੀ ਪ੍ਰਧਾਨ ਗਿਆ, ਨਾ ਉੱਥੇ ਹੈੱਡ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਗਿਆ, ਨਾ ਕੋਈ ਸੰਪਰਦਾ ਗਈ, ਨਾ ਕੋਈ ਨਿਹੰਗ ਸਿੰਘ ਜਥੇਬੰਦੀ ਗਈ, ਨਾ ਦਮਦਮੀ ਟਕਸਾਲ ਗਈ।
ਇੱਕ shiv sena ਆਗੂ ਦਾ ਬਿਆਨ ਆਉਂਦਾ ਕਿ ਤੁਸੀਂ ਇਹ ਚੁਰਾਸੀ ਭੁੱਲ ਕੇ ਇੱਕ ਨਵੇਂ ਯੁੱਗ ਦੀ ਸ਼ੁਰੂਆਤ ਕਰੋ। ਆਖਰ ਦੇ ਵਿੱਚ ਕਹਿਣਾ ਇਹ ਚਾਹੁੰਦੇ ਆ ਕਿ ਇਹ ਦਿਨਾਂ ਦੇ ਵਿੱਚ ਕਿਉਂ ਅਜਿਹੇ ਬਿਆਨ ਦਿੱਤੇ ਜਾਂਦੇ ਆ, ਕਿਉਂਕਿ ਜਦੋਂ ਤੱਕ ਗੱਲ ਕਰ ਲਈਏ ਇਹ ਤਖਤ ਤੇ ਨਹੀਂ, ਇਹ ਸਾਡੇ ਹਿਰਦਿਆਂ ਤੇ ਜਿਹੜੇ ਜ਼ਖਮ ਦਿੱਤੇ ਗਏ ਆ। ਆਖਿਰ ਕੀ ਮਨਸ਼ਾ ਲੱਗਦੀ ਇਹੋ ਜਿਹੇ ਬਿਆਨ ਦੇਣ ਦੀ?
ਦੇਖੋ, ਇਹ ਤਾਂ ਜਿਨ੍ਹਾਂ ਨੇ ਇੱਥੇ ਹਮਲਾ ਕੀਤਾ ਨਾ, ਇਹ ਉਸੇ ਜਮਾਤ ਦੇ ਪੁਰਜੇ ਆ, ਉਹਨਾਂ ਨੇ ਕੁਝ ਨਾ ਕੁਝ ਤਾਂ ਕਹਿਣਾ ਹੀ ਹੈ। ਪਰ ਸਿੱਖ ਕੌਮ ਆਪਣੇ ਹੱਕਾਂ ਲਈ ਲੜਾਈ ਲੜੀ ਹੈ, ਆਪਣੇ ਹੱਕਾਂ ਦੀ ਮੰਗ ਕਰਕੇ ਇਹਨਾਂ ਨੇ ਸਾਰਾ ਕੁਝ ਸਾਹਮਣੇ, ਇੱਕ ਦਿਨ ਦਾ ਕੰਮ ਤਾਂ ਹੈ ਨਹੀਂ ਸੀ।
ਕਿ ਅੱਜ ਇਕਤਾਲਵੀਂ ਬਰਸੀ ਜਿਹੜੀ ਉਹ ਸ਼੍ਰੀ ਅਕਾਲ ਤਖਤ ਸਾਹਿਬ ਮਨਾਈ ਜਾ ਰਹੀ ਹੈ। ਵੱਡੀ ਗਿਣਤੀ ਦੇ ਵਿੱਚ ਨਿਹੰਗ ਸਿੰਘ ਜਥੇਬੰਦੀਆਂ, ਸਿੱਖ ਜਥੇਬੰਦੀਆਂ ਇੱਥੇ ਪਹੁੰਚਦੀਆਂ ਨੇ, ਤਾਂ ਵੱਡਾ ਇਕੱਠ ਜਿਹੜਾ ਹੈ ਉਹ ਇਸ ਜਗ੍ਹਾ ਤੇ ਦੇਖਣ ਨੂੰ ਮਿਲ ਰਿਹਾ। ਜੂਨ ਚੁਰਾਸੀ ਦੇ ਵਿੱਚ ਜੋ ਜ਼ਖਮ ਦਿੱਤੇ ਗਏ ਸੀਗੇ ਸ਼੍ਰੀ ਅਕਾਲ ਤਖਤ ਸਾਹਿਬ ਤੇ, ਉਹ ਅੱਜ ਵੀ ਹਰੇ ਨੇ। ਹਰ ਇੱਕ ਸਿੱਖ ਜਥੇਬੰਦੀ, ਨਿਹੰਗ ਸਿੰਘ ਜਥੇਬੰਦੀਆਂ ਇੱਥੇ ਵੱਧ ਚੜ੍ਹ ਕੇ ਪਹੁੰਚਦੀਆਂ ਨੇ ਅਤੇ ਵੱਡਾ ਇਕੱਠ ਇਸ ਜਗ੍ਹਾ ਤੇ ਦੇਖਣ ਨੂੰ ਮਿਲਦਾ ਹੈਗਾ। ਸੋ ਜ਼ਰੂਰ ਇੱਕ ਪਾਸੜ ਦੀ ਤਸਵੀਰ ਜੇਕਰ ਦਿਖਾਈਏ ਤਾਂ ਹੱਥ ਦੇ ਵਿੱਚ ਸੰਤ ਬਾਬਾ ਜਰਨੈਲ ਸਿੰਘ khalsa ਪਿੰਡਰਾਂਵਾਲਾ ਦੇ ਪੋਸਟਰ, ਨਾਲ ਦੇ ਨਾਲ ਜੇਕਰ ਉਹ ਜ਼ਖਮਾਂ ਦੀ ਗੱਲ ਕਰ ਲਈਏ ਜੋ ਭਾਰਤੀ ਹਕੂਮਤ ਵੱਲੋਂ ਦਿੱਤੇ ਗਏ ਸੀਗੇ, ਉਹ ਉਸ ਨੂੰ ਯਾਦ ਕੀਤਾ ਜਾਂਦਾ ਤੇ ਉਹਨਾਂ ਦੀ ਸ਼ਹਾਦਤਾਂ ਨੂੰ ਯਾਦ ਕੀਤਾ ਜਾਂਦਾ ਹੈ। ਅੱਜ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਹੋਈ ਅਰਦਾਸ ਦੇ ਵਿੱਚ ਜਥੇਬੰਦੀਆਂ ਸ਼ਾਮਲ ਹੋਈਆਂ ਅਤੇ ਤਕਰਾਰਬਾਜ਼ੀ ਇਹ ਹੋ ਰਹੀ ਸੀਗੀ ਕਿ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਉਹਨਾਂ ਨੂੰ ਸੰਦੇਸ਼ ਜਿਹੜਾ ਉਹ ਨਹੀਂ ਪੜ੍ਹਨ ਦਿੱਤਾ, ਜਿਹੜਾ ਉਹ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣਾ ਨੂੰ ਜਿਹੜਾ ਸੰਦੇਸ਼ ਆ ਉਹ ਨਹੀਂ ਪੜ੍ਹਨ ਦੇ ਦਿੱਤਾ ਜਾਏਗਾ। ਸੋ ਉਸ ਨੂੰ ਲੈ ਕੇ ਕਈ ਤਕਰਾਰਬਾਜ਼ੀਆਂ ਹੋਈਆਂ, ਕਈ ਵਿਰੋਧ ਵੀ ਕੀਤਾ ਗਿਆ। ਉੱਥੇ ਹਰਨਾਮ ਸਿੰਘ ਧੁੰਮਾ ਹੋਣਾ ਦੀ ਜੇਕਰ ਗੱਲ ਕਰ ਲਈਏ ਤਾਂ ਅੰਦਰ ਆਮਨੋ ਸਾਹਮਣੇ ਵੀ ਬੈਠੇ ਨਜ਼ਰ ਆਏ। ਵੱਡੀ ਗਿਣਤੀ ਦੇ ਵਿੱਚ ਇਕੱਠ ਜਥੇਬੰਦੀਆਂ ਦਾ ਦੇਖਣ ਨੂੰ ਮਿਲਿਆ। ਸੋ ਕਹਿ ਲਈਏ ਕਿ ਇੱਥੇ ਨਿਹੰਗ ਸਿੰਘ ਜਥੇਬੰਦੀਆਂ, baba raja raj singh ji ਵੀ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਆਪਾਂ ਜ਼ਰੂਰ ਕਰਾਂਗੇ। ਹਰ ਇੱਕ ਜਥੇਬੰਦੀ ਆਪਣਾ ਸਹਿਯੋਗ ਜਿਹੜਾ ਆ ਉਹ ਦੇ ਰਹੀਆਂ ਨੇ। ਸੋ ਦੂਜੇ ਪਾਸੇ ਜੇਕਰ ਵਿਖਾਈਏ ਤਾਂ ਇਕੱਠ ਜਿਹੜਾ ਆ ਉਹ ਦੇਖਣ ਨੂੰ ਮਿਲ ਰਿਹਾ ਆ। ਸਾਬਕਾ ਜਥੇਦਾਰ ਗਿਆਨੀ ਜਸਵੀਰ ਸਿੰਘ ਜੀ ਸ਼੍ਰੀ ਅਕਾਲ ਤਖਤ ਸਾਹਿਬ ਦੇ, ਉਹ ਵੀ ਇੱਥੇ ਪਹੁੰਚੇ ਸਨ। ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਰ ਅੱਜ ਇੱਥੇ ਪੇਸ਼ ਹੋਏ ਨੇ, ਗੱਲਬਾਤ ਕਰਦੇ ਹਾਂ। ਇਨੀ ਜੀ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
khalsa ਵਾਹਿਗੁਰੂ ਜੀ ਫਤਿਹ ਜੀ।
ਪਿਆਰਿਓ, ਅੱਜ ਪਹੁੰਚੇ ਹੋ ਛੇ ਜੂਨ, ਅੱਜ ਘੱਲੂਘਾਰਾ ਇਕਤਾਲੀਵੀਂ ਬਰਸੀ ਜਿਹੜੀ ਉਹ ਮਨਾਈ ਜਾ ਰਹੀ। ਜੂਨ ਚੁਰਾਸੀ ਦੇ ਵਿੱਚ ਜੋ ਭਾਰਤੀ ਹਕੂਮਤ ਵੱਲੋਂ ਦਿੱਤੇ ਜ਼ਖਮ ਆ, ਉਹ ਅੱਜ ਵੀ ਆਪਾਂ ਉਸੇ ਤਰੀਕੇ ਨਾਲ ਯਾਦ ਕਰਦੇ ਹਾਂ।
ਬਲਕਿ ਜਿਹੜਾ ਦੇਖੋ ਸਿੱਖਾਂ ਦੀ ਨਸਲ ਕੁਸ਼ੀ ਕਰਨ ਵਾਸਤੇ ਭਾਰਤ ਸਰਕਾਰ ਨੇ ਤੋਪਾਂ ਤੇ ਟੈਂਕਾਂ ਦੇ ਨਾਲ ਸਾਡੇ ਕੇਂਦਰੀ ਸਥਾਨ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ, ਜਿਹਦਾ ਕਿ ਸੰਤ ਬਾਬਾ ਜਰਨੈਲ ਸਿੰਘ ਜੀ khalsa ਭਿੰਡਰਾਂ ਵਾਲੇ ਮਹਾਂਪੁਰਖ ਪਹਿਲਾਂ ਹੀ ਸਿੱਖ ਕੌਮ ਨੂੰ ਸੁਚੇਤ ਕਰ ਰਹੇ ਸਨ ਕਿ ਇਹ ਕੁਝ ਹੋਣਾ ਹੈ, ਹੋ ਜਾਣਾ ਹੈ, ਆਪਾਂ ਨੂੰ ਸੁਚੇਤ ਰਹਿਣਾ ਚਾਹੀਦਾ। ਉਹਨਾਂ ਮਰਜੀਵੜਿਆਂ ਨੇ ਚੜ੍ਹੀਆਂ ਫੌਜਾਂ ਦਾ ਮੂੰਹ ਤੋੜਵਾਂ ਜਵਾਬ ਦਿੱਤਾ। ਉਸ ਤੋਂ ਬਾਅਦ ਕਿਉਂਕਿ ਇੰਟਰਨੈਟ ਦਾ ਯੁੱਗ ਹੈ, ਸਾਰੇ ਜੋ ਮੀਡੀਆ ਦੇ ਵਿੱਚ, ਜੋ ਫੇਸਬੁੱਕ ਤੇ, ਜੋ ਦੁਨੀਆ ਦੇ ਉੱਪਰ ਜਾਣਕਾਰੀ ਅੱਜ ਦੀ ਜਨਰੇਸ਼ਨ ਜਾਣਕਾਰੀ ਪੈਦਾ ਕਰ ਰਹੀ ਹੈ, ਉਹਦੇ ਨਾਲ ਹੋਰ ਰੋਸ ਜਾਗ ਰਿਹਾ ਹੈ, ਸੱਚਾਈ ਸਾਹਮਣੇ ਆ ਰਹੀ ਹੈ। ਅੱਜ ਤੁਸੀਂ ਦੇਖ ਰਹੇ ਆ ਕਿ ਪਹਿਲਾਂ ਨਾਲੋਂ ਵੀ ਜ਼ਿਆਦਾ ਵੱਡਾ ਇਕੱਠ ਹੈ, ਜ਼ਿਆਦਾ ਜਥੇਬੰਦੀਆਂ ਪਹੁੰਚੀਆਂ ਹੋਈਆਂ ਤੇ ਉਸੇ ਢੰਗ ਦੇ ਨਾਲ ਰੋਸ ਹੈ। ਜਿਹੜੀਆਂ ਨਸਲਕੁਸ਼ੀ ਕਰਨ ਵਾਲੀਆਂ ਜਮਾਤਾਂ ਹੈ, ਉਹ ਸਾਨੂੰ ਕਹਿ ਰਹੀਆਂ ਕਿ ਤੁਸੀਂ ਇਹ ਭੁੱਲ ਜਾਓ, ਚੁਰਾਸੀ ਭੁੱਲ ਜਾਓ। ਇਹ ਭੁੱਲਣ ਵਾਲੀ ਗੱਲ ਨਹੀਂ ਹੈਗੀ, ਕਿਉਂਕਿ ਇਹ ਸਾਡੇ ਸਰੀਰਾਂ ਤੇ ਜ਼ਖਮ ਨਹੀਂ, ਇਹ ਸਾਡੇ ਹਿਰਦੇ ਤੇ, ਸਾਡੀ ਰੂਹ ਤੇ ਜ਼ਖਮ ਹੈ ਜਿਹੜੇ ਹਮੇਸ਼ਾ ਹੀ ਰਹਿਣਗੇ। ਕੌਮ ਹਰ ਹਰ ਸਾਲ ਇੱਥੇ ਹੀ ਨਹੀਂ, ਦੁਨੀਆ ਭਰ ਦੇ ਵਿੱਚ ਇਹਨਾਂ ਸ਼ਹੀਦਾਂ ਨੂੰ ਨਮਸਕਾਰ ਕਰਦੀ ਹੈ, ਇਹ ਘੱਲੂਘਾਰੇ ਦੀ ਯਾਦ ਮਨਾਉਂਦੀ ਹੈ।
ਗਿਆਨੀ ਜੀ, ਸੰਦੇਸ਼ ਪੜ੍ਹਨ ਨੂੰ ਲੈ ਕੇ ਬੜੀ ਤਕਰਾਰਬਾਜ਼ੀ ਹੋ ਰਹੀ ਹੈ। ਹਰਨਾਮ ਸਿੰਘ ਧੁੰਮਾ ਹੋਣਾ ਤੇ ਕੁਲਦੀਪ ਸਿੰਘ ਗੜਗੱਜ ਹੋਣਾ ਦੇ ਵਿੱਚ ਕੀ ਸੰਦੇਸ਼ ਨਹੀਂ ਪੜ੍ਹਨ ਦਿੱਤਾ ਜਾਵੇਗਾ? ਸੋ ਆਖਰ ਕਿਉਂ ਜਥੇਦਾਰ ਕਿਉਂ ਨਹੀਂ ਕਬੂਲਿਆ ਜਾ ਰਿਹਾ?
ਦੇਖੋ ਦੇਖੋ ਇਹ ਇਹ ਜਿਹੜੀ ਗੱਲ ਹੈ ਨਾ, ਇਹ ਤਾਂ ਸਿਰਫ ਜਿਹੜੀ ਇਹ ਗੱਲ ਸੀ ਕਿ ਮਰਜ਼ਾਦਾ ਦੇ ਅਨੁਸਾਰ ਜਥੇਦਾਰ ਲਾਇਆ ਜਾਵੇ। ਨਾ ਤਾਂ ਜਥੇਦਾਰ ਮਰਜ਼ਾਦਾ ਨਾਲ ਲਾਏ ਗਏ, ਨਾ ਲਾਏ ਗਏ, ਨਾ ਉਹਨਾਂ ਦੀ ਤਾਜਪੋਸ਼ੀ ਹੋਈ, ਨਾ ਉੱਥੇ ਸ਼੍ਰੋਮਣੀ ਕਮੇਟੀ ਪ੍ਰਧਾਨ ਗਿਆ, ਨਾ ਉੱਥੇ ਹੈੱਡ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਗਿਆ, ਨਾ ਕੋਈ ਸੰਪਰਦਾ ਗਈ, ਨਾ ਕੋਈ ਨਿਹੰਗ ਸਿੰਘ ਜਥੇਬੰਦੀ ਗਈ, ਨਾ ਦਮਦਮੀ ਟਕਸਾਲ ਗਈ। ਇਸ ਕਰਕੇ ਸਿੱਖਾਂ 'ਚ ਰੋਜ਼ ਆ ਰੋਸ ਹੈ ਵੀ ਸਾਡੀਆਂ ਪਰੰਪਰਾ ਨੂੰ ਰੋਲੋ ਨਾ।
ਹੋਰ ਵੀ ਤਖਤ ਨੇ, ਮੈਂ ਤਖਤ ਸ੍ਰੀ ਹਜੂਰ ਸਾਹਿਬ ਦੀ ਗੱਲ ਕਰ ਲਾਂ, ਲੰਬੇ ਸਮੇਂ ਤੋਂ ਉੱਥੇ ਇੱਕੋ ਜਥੇਦਾਰ ਨੇ। ਅਸਲ ਦੇ ਵਿੱਚ ਜੋ ਮਰਿਆਦਾ ਆ ਕਿ ਜਦੋਂ ਤੱਕ ਜਥੇਦਾਰ ਸਾਹਿਬ ਅਕਾਲ ਚਲਾਣਾ ਨਹੀਂ ਕਰਦੇ, ਉਦੋਂ ਤੱਕ ਜਥੇਦਾਰ ਨਹੀਂ ਬਦਲਿਆ ਜਾਂਦਾ।
ਨਹੀਂ, ਦੇਖੋ, ਇਹ ਵੱਖ-ਵੱਖ ਤਖਤਾਂ ਦੀ ਆਪੋ ਆਪਣੀ ਮਰਜ਼ਾਦਾ ਹੈ, ਉੱਥੋਂ ਦੇ ਪ੍ਰਬੰਧਾਂ ਦੀ ਆਪਣੇ ਢੰਗ ਦੀ ਮਰਜ਼ਾਦਾ ਹੈ। ਜਿਹੜੀ ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮਰਜ਼ਾਦਾ, ਉਹ ਤਿੰਨ ਤਖਤਾਂ ਦੇ ਜਥੇਦਾਰ ਨਿਯੁਕਤ ਕਰਦੀ ਹੈ, ਪਰ ਸਾਰੀਆਂ ਸਮੁੱਚੀਆਂ ਸਿੱਖ ਸੰਪਰਦਾਵਾਂ, ਚੀਫ khalsa ਦੀਵਾਨ, ਕੇਂਦਰੀ ਸ੍ਰੀ ਗੁਰੂ ਸਿੰਘ ਸਭਾ, ਸਾਰਿਆਂ ਦੀ ਰਾਏ ਦੇ ਨਾਲ ਸਾਰਾ ਕੁਝ ਇਹ ਹੁੰਦਾ ਹੈ। ਪਰ ਅੱਜ ਜੋ ਕੁਝ ਵਾਪਰਿਆ ਹੈ, ਇਹ ਸਾਰਿਆਂ ਨੂੰ ਅਣਗੌਲਿਆ ਕੀਤਾ ਗਿਆ, ਇਸ ਕਰਕੇ ਰੋਸ ਵਧਿਆ।
ਅੱਜ ਵੱਡੀ ਗਿਣਤੀ 'ਚ ਦੁੱਗਣਾ ਇਕੱਠ ਦੇਖਣ ਨੂੰ ਮਿਲਿਆ ਪਹਿਲਾਂ ਨਾਲੋਂ। ਇਕਤਾਲਵੀਂ ਬਰਸੀ ਸੀਗੀ, ਉੱਥੇ ਹੀ ਇੱਕ shiv sena ਆਗੂ ਦਾ ਬਿਆਨ ਆਉਂਦਾ ਕਿ ਤੁਸੀਂ ਇਹ ਚੁਰਾਸੀ ਭੁੱਲ ਕੇ ਇੱਕ ਨਵੇਂ ਯੁੱਗ ਦੀ ਸ਼ੁਰੂਆਤ ਕਰੋ। ਆਖਰ ਦੇ ਵਿੱਚ ਕਹਿਣਾ ਇਹ ਚਾਹੁੰਦੇ ਆ ਕਿ ਇਹ ਦਿਨਾਂ ਦੇ ਵਿੱਚ ਕਿਉਂ ਅਜਿਹੇ ਬਿਆਨ ਦਿੱਤੇ ਜਾਂਦੇ ਆ, ਕਿਉਂਕਿ ਜਦੋਂ ਤੱਕ ਗੱਲ ਕਰ ਲਈਏ ਇਹ ਤਖਤ ਤੇ ਨਹੀਂ, ਇਹ ਸਾਡੇ ਹਿਰਦਿਆਂ ਤੇ ਜਿਹੜੇ ਜ਼ਖਮ ਦਿੱਤੇ ਗਏ ਆ। ਆਖਿਰ ਕੀ ਮਨਸ਼ਾ ਲੱਗਦੀ ਇਹੋ ਜਿਹੇ ਬਿਆਨ ਦੇਣ ਦੀ?
ਦੇਖੋ, ਇਹ ਤਾਂ ਜਿਨ੍ਹਾਂ ਨੇ ਇੱਥੇ ਹਮਲਾ ਕੀਤਾ ਨਾ, ਇਹ ਉਸੇ ਜਮਾਤ ਦੇ ਪੁਰਜੇ ਆ, ਉਹਨਾਂ ਨੇ ਕੁਝ ਨਾ ਕੁਝ ਤਾਂ ਕਹਿਣਾ ਹੀ ਹੈ। ਪਰ ਸਿੱਖ ਕੌਮ ਆਪਣੇ ਹੱਕਾਂ ਲਈ ਲੜਾਈ ਲੜੀ ਹੈ, ਆਪਣੇ ਹੱਕਾਂ ਦੀ ਮੰਗ ਕਰਕੇ ਇਹਨਾਂ ਨੇ ਸਾਰਾ ਕੁਝ ਸਾਹਮਣੇ, ਇੱਕ ਦਿਨ ਦਾ ਕੰਮ ਤਾਂ ਹੈ ਨਹੀਂ ਸੀ। ਇੱਥੇ ਉੱਨੀ ਜੁਲਾਈ ਉੱਨੀ ਸੌ ਬਿਆਸੀ ਤੋਂ ਲੈ ਕੇ ਧਰਮ ਯੁੱਧ ਮੋਰਚਾ ਚੱਲਦਾ ਸੀ, ਰੋਜ਼ ਪ੍ਰੈਸ ਕਾਨਫਰੰਸ ਹੁੰਦੀ ਸੀ, ਮੀਡੀਆ 'ਤੇ ਗੱਲਾਂ ਹੁੰਦੀਆਂ ਸੀ, ਸਾਰਾ ਚੈਪਟਰ ਸਾਹਮਣੇ ਰੱਖਿਆ ਗਿਆ ਸੀ। ਇਸ ਕਰਕੇ ਇਹ ਤਾਂ ਖੁੱਲ੍ਹੀ ਕਿਤਾਬ ਸੰਤ ਬਾਬਾ ਜਰਨੈਲ ਸਿੰਘ khalsa ਜੀ ਨੇ ਰੱਖੀ। ਔਰ ਮੈਂ ਕਹਿੰਦਾ ਇਸ ਯੁੱਗ ਦੇ ਵਿੱਚ ਇਹੋ ਜਿਹਾ ਸਿਆਣਾ ਲੀਡਰ ਲੱਭਣਾ ਔਖਾ ਹੈ, ਨਹੀਂ ਮਿਲ ਸਕਦਾ।
ਵਾਹਿਗੁਰੂ ਜੀ ਕਾ khalsa.
khalsa ਵਾਹਿਗੁਰੂ।
ਸੋ ਇੱਕ ਪਾਸੇ ਦਲ khalsa ਖਾਲਿਸਤਾਨ ਦੇ ਨਾਅਰੇ ਲਾਉਂਦੇ ਹੋਏ, ਦੂਜੇ ਪਾਸੇ ਵੱਡੀਆਂ ਗਿਣਤੀਆਂ 'ਚ ਜਥੇਬੰਦੀਆਂ ਪਹੁੰਚੀਆਂ। ਗੱਲਬਾਤ ਕਰਨ ਦੀ ਵੀ ਆਪਾਂ ਜ਼ਰੂਰ ਕੋਸ਼ਿਸ਼ ਕਰਾਂਗੇ। ਫਿਲਹਾਲ ਜੇਕਰ ਕਹੀਏ ਤਾਂ ਹੱਥਾਂ ਦੇ ਵਿੱਚ ਸੰਤ ਬਾਬਾ ਜਰਨੈਲ ਸਿੰਘ khalsa ਭਿੰਡਰਾਂ ਵਾਲਿਆਂ ਦੇ ਪੋਸਟਰ ਜਿਹੜੇ ਨੇ ਉਹ ਫੜੇ ਨੇ, ਤਾਂ ਉਹ ਦਿਨਾਂ ਨੂੰ, ਉਹ ਸ਼ਹਾਦਤਾਂ ਨੂੰ ਯਾਦ ਜਿਹੜਾ ਆ ਉਹ ਕੀਤਾ ਜਾ ਰਿਹਾ ਹੈਗਾ। ਵੱਡੀ ਗਿਣਤੀ ਦੇ ਵਿੱਚ ਇੱਥੇ ਜਥੇਬੰਦੀਆਂ ਦਾ ਇਕੱਠ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ। ਸੋ ਜ਼ਰੂਰ ਤਸਵੀਰ ਦਿਖਾਈਏ ਤਾਂ ਹੱਥ ਦੇ ਵਿੱਚ ਸੰਤ ਬਾਬਾ ਜਰਨੈਲ ਸਿੰਘ ਜੀ khalsa ਭਿੰਡਰਾਂ ਵਾਲਿਆਂ ਦੇ ਪੋਸਟਰ, ਪਿੱਛੇ ਢਹਿ ਢੇਰੀ ਹੋਇਆ ਸ਼੍ਰੀ ਅਕਾਲ ਤਖਤ ਸਾਹਿਬ ਜੋ ਭਾਰਤ ਦੀ ਹਕੂਮਤ ਵੱਲੋਂ ਕੀਤਾ ਗਿਆ ਸੀ, ਉਸ ਨੂੰ ਚੱਲਦਿਆਂ ਜ਼ਰੂਰ ਅੱਜ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇੱਥੇ ਦਰਸ਼ਨ ਕਰਨ ਲਈ ਪਹੁੰਚੀਆਂ ਨੇ। ਸੋ ਪੰਜਾਬ ਬਣੇਗਾ ਖਾਲਿਸਤਾਨ ਦੇ ਜਿਹੜੇ ਨਾਅਰੇ ਨੇ ਉਹ ਲਗਾਏ ਜਾ ਰਹੇ ਨੇ। ਕੱਲ੍ਹ ਵੀ ਦਲ khalsa ਵੱਲੋਂ ਇੱਕ ਰੋਸ ਪ੍ਰਦਰਸ਼ਨ ਕੱਢਿਆ ਗਿਆ ਸੀ, ਜਿਸ ਦੇ ਵਿੱਚ ਇਹ ਗੱਲ ਆਖੀ ਗਈ ਸੀ ਕਿ ਪੰਜਾਬ ਜੰਗ ਨਹੀਂ, ਪੰਜਾਬ ਆਜ਼ਾਦੀ ਚਾਹੁੰਦਾ ਆ। ਸੋ ਉਸ ਨੂੰ ਲੈ ਕੇ ਜ਼ਰੂਰ ਅੱਜ ਵੱਡੀ ਗਿਣਤੀ ਦੇ ਵਿੱਚ ਜਥੇਬੰਦੀਆਂ ਦਾ ਜਿਹੜਾ ਰੋਸ ਆ ਉਹ ਦੇਖਣ ਨੂੰ ਮਿਲ ਰਿਹਾ ਆ। ਖਾਲਿਸਤਾਨ ਜਿੰਦਾਬਾਦ ਦੇ ਲਗਾਤਾਰ ਨਾਅਰੇ ਜਿਹੜੇ ਨੇ ਉਹ ਲਗਾਏ ਜਾ ਰਹੇ ਨੇ। ਗੱਲਬਾਤ ਆਪਾਂ ਜ਼ਰੂਰ ਕਰਾਂਗੇ। ਇੱਥੇ ਬਾਬਾ ਰਾਜਾ ਰਾਜ ਸਿੰਘ ਵੀ ਪਹੁੰਚੇ ਨੇ, ਸਮੂਹ ਜਥੇਬੰਦੀਆਂ ਦਾ ਹਰ ਇੱਕ ਮੁਖੀ ਪਹੁੰਚਿਆ ਹੋਇਆ ਤੇ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਦੇ ਹਾਂ। ਇੱਥੇ ਇਸ ਵਕਤ ਮੇਰੇ ਨਾਲ ਬਾਬਾ ਰਾਜਾ ਰਾਜ ਸਿੰਘ ਜੀ ਮੌਜੂਦ ਨੇ, ਗੱਲਬਾਤ ਆਪਾਂ ਜ਼ਰੂਰ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕਰ ਲਓ ਕਰ ਲਓ ਬਾਬਾ ਜੀ, ਫੋਟੋ ਕਰਾ ਲਓ ਤੁਸੀਂ।
khalsa ਵਾਹਿਗੁਰੂ ਜੀ ਕੀ ਫਤਿਹ।
ਸੋ ਗਿਆਨੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਹੋਣਾ ਦੇ ਵਿੱਚ ਅੱਜ ਜੋ ਤਕਰਾਰਬਾਜ਼ੀ ਹੋਈ ਉਸ ਨੂੰ ਲੈ ਕੇ ਸਵਾਲ ਕਰਦੇ ਹਾਂ। ਪਿਆਰਿਓ, ਅੱਜ ਪਹੁੰਚੇ ਹੋ, ਇਕਤਾਲਵੀਂ ਬਰਸੀ ਹੈ, ਉਹ ਜ਼ਖਮ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੇ ਦਿੱਤੇ ਗਏ ਅੱਜ ਵੀ ਹਰੇ ਨੇ ਸਾਡੇ ਤਨ ਤੇ ਸਾਡੇ ਪਿੰਡੇ ਤੇ, ਉਹ ਜ਼ਖਮ ਅੱਜ ਵੀ ਹੰਡਾਏ ਜਾਂਦੇ ਨੇ।
ਜੂਨ ਚੁਰਾਸੀ ਨਾ ਭੁੱਲਣ ਯੋਗ ਨਾ ਬਖਸ਼ਣ ਯੋਗ ਆ। ਔਰ ਮਹਾਨ ਸ਼ਹੀਦ ਸੰਤ ਬਾਬਾ ਜਰਨੈਲ ਸਿੰਘ ਜੀ, ਬਾਬਾ ਇੱਕ ਕੌਮ ਵੀਹਵੀਂ ਸਦੀ ਦੇ ਮਹਾਨ ਜਰਨੈਲ ਸੰਤ ਬਾਬਾ ਜਰਨੈਲ ਸਿੰਘ khalsa ਪਿੰਡ ਨੇ, ਭਾਈ ਅਮਰੀਕ ਸਿੰਘ ਜੀ, ਬਾਬਾ ਠਾਰਾ ਸਿੰਘ ਜੀ, ਭਾਈ ਰਾਮ ਸਿੰਘ ਜੀ ਦਮਦਮੀ ਟਕਸਾਲ ਵਾਲੇ, ਜਨਰਲ ਸੁਬੇਗ ਸਿੰਘ ਤੇ ਅਨੇਕਾਂ ਸਾਥੀਆਂ ਸਮੇਤ ਉਹਨਾਂ ਨੇ ਪੁਰਜਾ ਪੁਰਜਾ ਕੱਟ ਮਰੇ, ਕਬਹੂ ਨਾ ਸਾਡੇ ਖੇਤ ਜਿਹੜਾ ਸ਼ਬਦ ਸੀ ਉਹਨਾਂ ਤੇ ਢੁਕਦਾ, ਉਹਨਾਂ ਨੇ ਆਪਦਾ ਪੁਰਜਾ ਪੁਰਜਾ ਹੋ ਗਏ ਪਰ ਰਣ ਮੈਦਾਨ ਨਹੀਂ ਛੱਡਿਆ। ਜੋ ਸਮੇਂ ਦੀ ਹਕੂਮਤ ਇੰਦਰਾ ਗਾਂਧੀ ਦੀ ਸਰਕਾਰ ਨੂੰ, ਭਾਰਤੀ ਸਰਕਾਰ ਨੂੰ ਪੂਰੀ ਚੜ੍ਹਦੀ ਕਲਾ ਦੇ ਨਾਲ, ਜਿਹੜੇ ਕਹਿੰਦੇ ਅਸੀਂ ਉਹਨਾਂ ਨੂੰ ਦੋ ਚੰਦ ਘੰਟਿਆਂ ਦੇ ਫੜ ਲਾਂਗੇ, ਉਹਨਾਂ ਨੇ ਪੂਰਾ ਛੇ ਦਿਨ ਉਹਨਾਂ ਦੀਆਂ ਚੀਕਾਂ ਕਢਵਾ ਕੇ ਰੱਖੀਆਂ। ਅਨੇਕਾਂ ਜਿਹੜੀ ਭਾਰਤੀ ਹਕੂਮਤ ਤੇ ਚੜ੍ਹ ਕੇ ਆਏ ਉਹਨਾਂ ਨੂੰ ਇੱਥੋਂ ਗੱਡੀਆਂ 'ਚ ਪਾ ਕੇ ਤੋਰਿਆ। ਜਿਵੇਂ ਸੰਤ ਕਹਿੰਦੇ ਸੀ ਜਦੋਂ ਸਾਨੂੰ ਫੜਨ ਆਊ ਕੋਈ ਟਰੱਕ ਲੈ ਟਰੱਕ ਭਰ ਭਰ ਕੇ ਭੇਜਾਂਗੇ, ਉਹਨਾਂ ਨੇ ਜਿਹੜਾ ਬਚਨ ਕਿਹਾ ਸੀ ਉਹਨਾਂ ਨੇ ਪੂਰਾ ਕੀਤਾ। ਸ਼ਹਾਦਤ ਦੇ ਦਿੱਤੀ, ਛੀ ਨਹੀਂ ਉਚਾਰੀ, ਛੱਡ ਕੇ ਭੱਜੇ ਨਹੀਂ ਹੈਗੇ। ਤੇ ਉਹਨਾਂ ਨੂੰ ਸਮੁੱਚਾ khalsa ਪੰਥ ਅੱਜ ਇਕਤਾਲੀਵੀਂ ਜਿਹੜੀ ਸ਼ਹੀਦੀ ਦਿਵਸ ਦੇ ਅਸੀਂ ਨਮਸਕਾਰ ਉਹਨਾਂ ਨੂੰ ਸਰ੍ਹੋਂ ਦੇ ਫੁੱਲ ਭੇਟ ਕਰਨ ਅਰਬਾਂ ਖਰਬਾਂ ਤਰਨਾ ਦਲ ਵੱਲੋਂ ਅਸੀਂ ਉਹਨਾਂ ਨੂੰ ਸਰਧਾ ਦੇ ਫੁੱਲ ਭੇਟ ਕਰਦੇ ਹਾਂ।
ਸ਼ਹੀਦ ਪਰਿਵਾਰਾਂ ਨਾਲ ਜਦੋਂ ਗੱਲ ਕਰਦੇ ਆ ਤਾਂ ਕਹਿੰਦੇ ਕਿ ਜਦੋਂ ਇਹ ਸਮਾਂ ਸੀਗਾ ਜੂਨ ਚੁਰਾਸੀ ਦੇ ਵੇਲੇ, ਤਾਂ ਜਦੋਂ ਫੌਜ ਚੜ੍ਹ ਕੇ ਆਉਂਦੀ ਸੀ ਫਿਰ ਉਸਦਾ ਚੜ੍ਹ ਕੇ ਦਾ ਜਵਾਬ ਜਿਹੜਾ ਫਿਰ ਤੇਗ ਨਾਲ ਦਿੱਤਾ ਜਾਂਦਾ ਸੀ। ਉਸੇ ਤਰੀਕੇ ਨਾਲ ਚੜ੍ਹਦੀ ਕਲਾ ਦੇ ਵਿੱਚ ਫੌਜਾਂ ਰਹੀਆਂ ਨੇ, ਉਦੋਂ ਵੀ ਡਟ ਕੇ ਮੁਕਾਬਲੇ ਹੁੰਦੇ ਰਹੇ ਨੇ। ਹੁਣ ਜੇਕਰ ਗੱਲ ਕਰ ਲਈਏ ਤਾਂ ਅਜਿਹੀਆਂ ਬਿਆਨਬਾਜ਼ੀਆਂ ਵੀ ਹੁੰਦੀਆਂ। ਇੱਕ shiv sena ਆਗੂ ਦਾ ਬਿਆਨ ਹੁੰਦਾ ਕਿ ਤੁਸੀਂ ਇਹ ਚੁਰਾਸੀ ਭੁੱਲ ਜਾਵੋ, ਇੱਕ ਨਵੇਂ ਯੁੱਗ ਦੀ ਸ਼ੁਰੂਆਤ ਕਰੋ। ਇਸ ਬਾਬਤ ਕੀ ਕਹਿਣਾ ਚਾਹੁੰਦੇ ਹੋ?
ਚੜ੍ਹ ਕੇ ਆਏ ਨੂੰ ਤੇਗ ਪੱਕੀ, ਨਿਮਕਿਆ ਨੂੰ ਦੇਗ ਪੱਕੀ। ਜਿਹੜਾ ਕੋਈ ਚੜ੍ਹ ਕੇ ਆਉਂਦਾ ਉਹਨੂੰ ਤੇਗ ਪੱਕੀ ਆ, khalsa ਨਹੀਂ ਬਖਸ਼ਣ ਦਾ। ਅਸੀਂ ਭੁੱਲ ਨਹੀਂ ਸਕਦੇ। ਉਹ ਆਪਦੇ ਜਿਹੜਾ shiv sena ਵਾਲੇ ਬਾਂਦਰ ਟਪੂਸੀਆਂ ਮਾਰਦੇ ਨੇ, ਸਾਨੂੰ ਉਹਨਾਂ ਦਾ ਕੋਈ ਮਤਲਬ ਨਹੀਂ। ਕਿਉਂ ਭੁੱਲੀਏ? ਇਹ ਨਹੀਂ ਨਾ ਭੁੱਲਣ ਯੋਗ ਆ ਨਾਲ ਬਖਸ਼ਣ ਯੋਗ ਆ, ਇਹ ਨਹੀਂ ਭੁੱਲਿਆ ਜਾ ਸਕਦਾ। ਉਹ ਆਪਦੀ ਔਕਾਤ 'ਚ ਰਹਿਣ, ਉਹ ਆਪਦੇ ਘਰੇ ਕੰਮ ਕਰਨ, ਉਹਨਾਂ ਦਾ ਸਾਡੇ ਨਾਲ ਕੋਈ ਸੰਬੰਧ ਨਹੀਂ ਹੈਗਾ। ਇਹ ਸਾਡੇ ਸ਼ਹੀਦ ਨੇ, ਅਸੀਂ ਹਮੇਸ਼ਾ ਉਹਨਾਂ ਨੂੰ ਯਾਦ ਕਰਦੇ ਰਹਾਂਗੇ। ਸਮੁੱਚਾ ਪੰਥ ਉਹਨਾਂ ਦੀਆਂ ਸ਼ਹੀਦੀਆਂ ਨੂੰ ਜਦੋਂ ਆਉਂਦੇ ਨੇ ਸਦਾ ਹੀ ਸਜਦਾ ਕਰਦਾ ਰਹੂਗਾ। ਜਿੰਨਾ ਚਿਰ ਇਹ ਬ੍ਰਹਿਮੰਡ ਸੂਰਜ ਚੰਦ ਸੂਰਜ ਰਹੂਗਾ, ਦੁਨੀਆ ਰਹੂਗੀ, ਇਹ ਸ਼ਹੀਦਾਂ ਨੂੰ ਇਸੇ ਤਰ੍ਹਾਂ ਯਾਦ ਕਰਤਾ ਜਾਊਗਾ।
ਬਾਬਾ ਹਰਨਾਮ ਸਿੰਘ ਧੂਮਾ ਤੇ ਗਿਆਨੀ ਕੁਲਦੀਪ ਸਿੰਘ ਗੜਗੱਜ ਉਹਨਾਂ ਦੇ ਵਿੱਚ ਤਕਰਾਰਬਾਜ਼ੀ ਹੁੰਦੀ ਨਜ਼ਰ ਆਈ। ਕਹਿੰਦੇ ਕਿ ਬਰਸੀ ਦੇ ਉੱਪਰ ਸੰਦੇਸ਼ ਜਿਹੜਾ ਉਹ ਪੜ੍ਹਨ ਨਹੀਂ ਦਿੱਤਾ ਜਾਵੇਗਾ। ਸੋ ਇਸ ਬਾਬ ਇਸ ਬਾਬਤ ਕੀ ਕਹਿਣਾ ਚਾਹੁੰਦੇ ਹੋ?
ਜਿਹੜਾ ਸਮੁੱਚਾ ਪੰਥ khalsa ਉਹ ਗੜਗੱਜ ਨੂੰ ਨਹੀਂ ਮੰਨਦਾ ਜਥੇਦਾਰ, ਨਹੀਂ ਪ੍ਰਵਾਨਿਤ ਨਹੀਂ ਮੰਨਦੇ।
ਕੀ ਕਾਰਨ ਕੀ ਹੈ? ਲੋਕ ਲੋਕ ਇਹੀ ਸਵਾਲ ਪੁੱਛਦੇ ਆ।
ਬਸ ਕਾਰਨ ਕੀ ਆ, ਜਦੋਂ ਉਹਨਾਂ ਨੇ ਵਿਧੀ ਵਿਧਾਨ ਮੁਤਾਬਕ ਲਾਇਆ ਹੀ ਕੋਈ ਨਹੀਂ, ਚੋਰੀ ਛੁਪੇ ਉਹਨੂੰ ਪੱਗ ਦੇਤੀ, ਸਾਰੇ ਪੰਥ ਨੂੰ ਨਹੀਂ ਇਕੱਠਾ ਕੀਤਾ ਗਿਆ, ਨਾ ਬੁਲਾਇਆ ਨਾ ਗਏ, ਨਾ ਉਹਨਾਂ ਨੂੰ ਮੰਨਦੇ ਨੇ। ਇਸ ਐਸਜੀਪੀਸੀ ਨੇ ਧੱਕੇ ਨਾਲ ਲਾਇਆ, ਪਹਿਲਾਂ ਵੀ ਲਾਇਆ ਸੀ, ਹੁਣ ਵੀ ਧੱਕੇ ਨਾਲ ਲਾਇਆ। ਐਸਜੀਪੀ ਦਾ ਪ੍ਰਧਾਨ ਜਿਹੜਾ ਕੌਮ ਨੂੰ ਨਹੀਂ ਮਰਨ ਜਿਹੜਾ ਹੈਗਾ ਪ੍ਰਵਾਨ ਜਥੇਦਾਰ। ਇਸ ਕਰਕੇ ਜਿਹੜੇ ਪੂਰੀ ਕੌਮ ਸਮੁੱਚਾ ਪੰਥ ਸੰਤ ਜਰਨੈਲ ਸਿੰਘ khalsa ਭਿੰਡਰਾਂ ਵਾਲਿਆਂ ਨੇ ਜਿਹੜੇ ਪਰਿਵਾਰ ਨੂੰ ਉਹਨਾਂ ਨੂੰ ਵੀ ਕਹਿੰਦਾ ਅਸੀਂ ਸਰੋਪੇ ਨਹੀਂ ਲੈਣੇ, ਨਹੀਂ ਪ੍ਰਵਾਨਿਤ ਹੈਗਾ
ਸਮੇਂ-ਸਮੇਂ ਤੇ ਜਥੇਦਾਰ ਬਦਲਦੇ ਆਏ ਨੇ, ਸਿੱਖ ਕੌਮ ਕਿਵੇਂ ਕਬੂਲ ਕਰੇਗੀ? ਕਿਹੜਾ ਜਥੇਦਾਰ ਕਬੂਲ ਕਰੇ?
ਜਥੇਦਾਰ। ਸਰੋਂ ਜਿਹੜਾ ਸਰਬੱਤ khalsa ਵੱਲੋਂ ਭਾਈ ਜਗਤਾਰ ਸਿੰਘ ਹਵਾਰੇ ਨੂੰ ਸਮੁੱਚੇ khalsa ਪੰਥ ਨੇ ਦਸ ਲੱਖ ਦੇ ਇਕੱਠ ਨੇ ਥਾਪਿਆ, ਉਹੋ ਜਿਹੇ ਜਥੇਦਾਰ ਬਣਾਉਣੇ ਚਾਹੀਦੇ ਨੇ, ਉਹਨਾਂ ਨੂੰ ਪ੍ਰਵਾਨ ਕਰਨਾ ਚਾਹੀਦਾ। ਪਰ ਉਹ ਜੇਲ੍ਹ ਦੇ ਵਿੱਚ ਨੇ, ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਕੋਈ ਚੰਗਾ ਜਥੇਦਾਰ ਲਾਉਣਾ ਚਾਹੀਦਾ, ਆਉਣਾ ਚਾਹੀਦਾ ਜਿਹੜੇ ਪੰਥ ਨੂੰ ਸੇਧ ਦੇ ਸਕੇ। ਆਬਲਾ ਦਾ ਜਿਹੜੀ ਜਥੇਦਾਰੀਆਂ, ਅਕਾਲੀ ਫੂਲਾ ਸਿੰਘ ਜਥੇਦਾਰ, ਨਿਹੰਗ ਸਿੰਘ ਹੋਏ ਨੇ, ਦਲਾਂ ਪੰਥਾਂ ਦੇ ਵਿੱਚੋਂ ਜਥੇਦਾਰ ਲੱਗਣੇ ਚਾਹੀਦੇ ਨੇ। ਜਿਹੜੀਆਂ ਪਜਾਮਿਆਂ ਜਾਂ ਜਾਦੇ ਲੱਗੇ ਹੋਏ ਨੇ, ਇਹਨਾਂ ਨੇ ਕੌਮ ਨੂੰ ਖੇਰੂ ਖੇਰੂ ਕਰਤਾ, ਇਹਨਾਂ ਦੇ ਪੱਲੇ ਦੱਲੇ ਕੱਖ ਨਹੀਂ ਹੈਗਾ। ਤਾਂ ਬਾਦਲ ਦੇ ਮੁਰੀਦ ਨੇ, ਜਿਵੇਂ ਬਾਦਲ ਕਹਿੰਦਾ ਇਹ ਉਵੇਂ ਕਰਦੇ ਨੇ। ਜਿੰਨਾ ਚਿਰ ਤਾਂ ਬਾਦਲ ਦੇ ਗੁਣ ਗਾਇਨ ਕਰਦੇ ਨੇ ਜਥੇਦਾਰ ਲਿਫਾਫਿਆਂ ਵਾਲੇ, ਉਹਨਾਂ ਚਿਰ ਇਹ ਚੰਗੇ ਨੇ। ਜਦੋਂ ਇਹ ਬਾਦਲ ਦੇ ਉਲਟ ਹੋ ਜਾਂਦੇ ਨੇ ਫਿਰ ਇਹ ਮਾੜੇ ਹੋ ਜਾਂਦੇ, ਫਿਰ ਇਹਨਾਂ ਨੂੰ ਹੱਥ ਨੂੰ ਬਦਲ ਕੇ ਨਵੇਂ ਲਾਇਆ ਜਾਂਦਾ।
ਅਕਾਲੀ ਫੁੱਲਾ ਸਿੰਘ ਜੀ ਦਾ ਜਦੋਂ ਵੇਲਾ ਸੀਗਾ, ਉਸ ਵੇਲੇ ਇੱਥੇ ਨੀਲੇ ਬਾਣੇ ਵਾਲੀਆਂ ਫੌਜਾਂ ਸੀਗੀਆਂ, ਤੁਰਲੇ ਵਾਲੇ ਇੱਥੇ ਸਿੰਘ ਗੱਜਦੇ ਸੀਗੇ। ਉਹ ਸਮਾਂ ਕਦੋਂ ਦੇਖਣ ਨੂੰ ਮਿਲੇਗਾ?
ਤੇ ਜਦੋਂ ਨਿਹੰਗ ਸਿੰਘ ਜਥੇਦਾਰ ਆਉਣਗੇ, ਉਹਨਾਂ ਦੀਆਂ ਫੌਜਾਂ ਹੋਣਗੀਆਂ, ਉਸੇ ਤਰ੍ਹਾਂ ਇੱਥੇ ਨਗਰ ਤੇ ਆਉਣਾ ਚਾਹੀਦਾ।
ਕਿਸ ਤਰੀਕੇ ਨਾਲ ਤਿਆਰੀ ਕਰਨਗੀਆਂ ਫੌਜਾਂ?
ਮੈਂ ਸਾਰੀਆਂ ਦਲਾਂ ਪੰਥਾਂ ਨੂੰ ਕਹਿਣਾ ਚਾਹੁੰਦਾ, ਜੇ ਸ਼੍ਰੋਮਣੀ ਕਮੇਟੀ ਦੀਆਂ ਇਲੈਕਸ਼ਨਾਂ ਨਹੀਂ ਹੁੰਦੀਆਂ, ਇਹਨਾਂ ਸਾਨੂੰ ਗੁਰਦੁਆਰੇ ਇਹਨਾਂ ਦੇ ਨੇ ਇਲੈਕਸ਼ਨ ਹੋਵੇ, ਗੁਰਦੁਆਰਿਆਂ ਦਾ ਪ੍ਰਬੰਧ ਸ਼੍ਰੋਮਣੀ ਕਮੇਟੀ ਚੰਗੇ ਢੰਗ ਨਾਲ, ਕੋਈ ਵੀ ਸੂਝਵਾਨ ਜਿਹੜੇ ਆਉਣ ਨੌਜਵਾਨ ਉਹ ਆਉਣ ਕਰਨ। ਪਰ ਜਥੇਦਾਰੀਆਂ ਨੇ ਜਿਹੜੀਆਂ ਤਖਤਾਂ ਦੀਆਂ, ਉਹ ਪੰਥਾਂ ਦੀਆਂ ਨੇ, ਦਲਾਂ ਪੰਥੀਆਂ ਨੇ, ਦਲਾਂ ਪੰਥਾਂ ਦੇ ਜਥੇਦਾਰ ਲੱਗਣੇ ਚਾਹੀਦੇ ਨੇ।
ਧੰਨਵਾਦ ਜੀ, ਧੰਨਵਾਦ। ਸੋ ਬਿਲਕੁਲ ਕਹਿ ਲਈਏ ਕਿ ਹਰ ਇੱਕ ਜਥੇਬੰਦੀ ਇੱਥੇ ਪਹੁੰਚ ਰਹੀ ਹੈ। ਬਾਬਾ ਰਾਜਾ ਰਾਜ ਸਿੰਘ ਹੋਣਾ ਨਾਲ ਵੀ ਗੱਲਬਾਤ ਕੀਤੀ, ਉਹਨਾਂ ਦਾ ਕਹਿਣਾ ਹੈ ਕਿ ਜਦੋਂ ਬਿਨਾਂ ਪੁੱਛੇ ਬਿਨਾਂ ਬੁਲਾਇਆ ਜਥੇਦਾਰ ਤੁਸੀਂ ਐਲਾਨ ਕਰ ਦਿੱਤਾ ਤਾਂ ਵੱਡੇ ਸਵਾਲ ਜ਼ਰੂਰ ਖੜੇ ਹੁੰਦੇ ਕਿ ਅਸੀਂ ਇਹ ਜਥੇਦਾਰ ਜਾਂ ਸਿੱਖ ਕੌਮ ਇਹ ਜਥੇਦਾਰ ਨੂੰ ਨਹੀਂ ਜਿਹੜਾ ਹੈ ਉਹ ਕਬੂਲ ਕਰਦੀ ਹੈਗੀ। ਸੋ ਇਸ ਨੂੰ ਲੈ ਕੇ ਅੱਜ ਵੱਡੀ ਗਿਣਤੀ ਦੇ ਵਿੱਚ ਸੰਗਤ ਦਾ ਇਕੱਠ ਅਤੇ ਜਥੇਬੰਦੀਆਂ ਦਾ ਇਕੱਠ ਦੇਖਣ ਨੂੰ ਮਿਲ ਰਿਹਾ ਹੈਗਾ। ਫਿਲਹਾਲ ਦੇ ਲਈ ਮੈਨੂੰ ਦਿਓ ਇਜਾਜ਼ਤ, nirpakh post ਦੇ ਲਈ ਸਿਮਰਦੀਪ ਸਿੰਘ, ਅੰਮ੍ਰਿਤਸਰ।